ਇਕ ਮਹਾਪੁਰਸ਼ਾਂ ਕੋਲ ਆਈ ਜੱਪਣ ਵਾਲੇ ਸਾਧੂ ਤਉ ਮਹਾਪੁਰਸ਼ਾਂ ਕੋਲ ਆਕੇ ਨਾ ਮਹੀ ਰੋਣ ਲੱਗ ਪਈ ਸਾਧੂਆਂ ਦੇ ਦਿਲ ਛੇਤੀ ਪਿਗਲ ਜਾਂਦੇ ਨੇ ਤਉ ਜਦੋਂ ਰੋਣ ਲੱਗ ਪਈ ਕਹਿੰਦੀ ਬਾਬਾ ਜੀ ਸੱਡਾ ਵੀ ਕਦੇ ਕਰਜ਼ਾ ਲੈ ਜਾਊਗਾ ਮੈਂ ਵੀ ਕਦੇ ਜ਼ਿੰਦਗੀ ਦੇ ਸੁੱਖ ਦੇ ਦਿਨ ਦੇਖ ਲਾਂਗੇ ਮਹਾਪੁਰਸ਼ ਕਹਿੰਦੇ ਕੋਈ ਗੱਲ ਨਹੀਂ ਉੱਤਰ ਜਾਏਗਾ ਕਰਦਾ ਤਾਂ ਜਦੋਂ ਉਹ ਰੋ ਰਹੀ ਸੀ ਤਉ ਮਹਾਪੁਰਸ਼ਾਂ ਨੇ ਉਹਦਾ ਲੜਕਾ ਕੋਲ ਬੈਠਾ ਉਹਨਾਂ ਵੱਲ ਵੇਖ ਕੇ ਇੱਕ ਵਾਰ ਕਹਿੰਦੇ ਕੋਈ ਗੱਲ ਨਹੀਂ ਉੱਤਰ ਜਾਊਗਾ ਕਰਦਾ ਆਪਣੇ ਖਿਸੇ ਵਿੱਚ ਹੱਥ ਪਾਇਆ ਕਹਿੰਦੇ 50 ਰੁਪਏ ਕੱਢ ਕੇ ਨੇ ਉਹ ਲੜਕੇ ਨੂੰ ਦਿੱਤੇ ਕਹਿੰਦੇ ਲੈ ਬੇਟਾ ਕਿਰਤ ਕਰਿਆ ਕਰ ਬਾਣੀ ਪੜਿਆ ਕਰੋ ਗੁਰੂ ਨਾਨਕ ਬਰਕਤਾਂ ਪਾਉਣ ਕਹਿੰਦੀ ਮਹਾਪੁਰਸ਼ੋ ਤੋਹਤੋ ਥੋੜੀ ਪੈਸੇ ਲੈਣੇ ਤੁਸੀਂ ਤਾਂ ਅਦਾਸ ਕਰੋ ਬਸ ਸਾਡਾ ਕਰਜਾ ਉਤਰ ਜਾਏ ਅਸੀਂ ਵੀ ਜਹਰ ਦਿਨ ਸੁੱਖ ਦੇ ਦੇਖ ਲਈਏ ਉਹ 50 ਰੁਪਏ ਮੋੜਨ ਲੱਗ ਪਈ ਮਹਾਪੁਰੇ ਕਹਿੰਦੇ ਬੀਪਾ ਤੈਨੂੰ ਨਹੀਂ ਦਿੱਤੇ ਤੇਰੇ ਬੇਟੇ ਨੂੰ ਦਿੱਤੇ ਉਹਦੇ ਕੋਲ ਕਹਿੰਦੀ ਨਹੀਂ ਨਹੀਂ ਬਾਬਾ ਜੀ ਤੁਹਾਡੇ ਤੋਂ ਥੋੜੀ ਪੈਸੇ ਲੈਣੇ ਕਹਿੰਦੇ ਨਹੀਂ ਲੈਣੇ ਰੱਖ ਤੇ ਉਹਨੂੰ ਪੈਸੇ ਉੱਥੇ ਮੋਰੇ ਮਹਾਪੁਰਸ਼ਾਂ ਦੇ ਰੱਖ ਦਿੱਤੇ ਉਹ ਮਾਈ ਉੱਟ ਕੇ ਚਲੀ ਗਈ ਜਦੋਂ ਉਹ ਸਕੂਟਰ ਸਟਾਰਟ ਕਰਨ ਲੱਗੇ ਨਾ ਜਿਹੜੇ ਪੁਰਾਣੇ ਜਿਹਾ ਸਕੂਟਰ ਤੇ ਆਏ ਸੀ ਤਾਂ ਫਿਰ ਮਹਾਪੁਰਸ਼ਾਂ ਨੇ ਮਨ ਮਾਪੋਲ ਸ਼ਾਫ ਫਿਰ ਉਹਨੂੰ ਪਿਆਰ ਪੈ ਦੇਤੇ ਕਹਿੰਦੇ ਲੈ ਜੇਬ ਚ ਰੱਖ ਲੈ ਕਿਰਤ ਕਰਿਆ ਕਰੋ ਗੁਰੂ ਨਾਨਕ ਪਲੀ ਕਰ ਮੇ ਬੇਟਾ ਆਪਣੀ ਮਾਈ ਨੂੰ ਨਾ ਦੱਸੀ ਚਲੇ ਗਏ ਜਦੋਂ ਉਹਨੇ ਜਾ ਕੇ ਫਿਰ ਸਕੂਟਰ ਆਪਣਾ ਸਟਾਰਟ ਕੀਤਾ ਮਾਈ ਉੱਥੇ ਖੜੀ ਸਕੂਟਰ ਕੋਲ ਕਰਮ ਭਾਗ ਮਾਰੇ ਉਹ ਮਾਈ ਨੇ ਫਿਰ ਪੁੱਛ ਲਿਆ ਕਹਿੰਦੀ ਕੀ ਕਹਿੰਦੇ ਮੈਨੂੰ ਬਾਬਾ ਜੀ ਉਹ ਕਹਿੰਦਾ ਮਹਾਪੁਰਸ਼ਾਂ ਨੇ 50 ਰੁਪਏ ਫਿਰ ਦਿੱਤੇ ਕਹਿੰਦੇ ਕੋਲ ਰੱਖ ਲੈ ਜੇਬ ਚ ਪਾ ਦੇ ਕਹਿੰਦੀ ਲੈ ਤੂੰ ਹੀ ਮੋਰ ਕਹੀਆਂ ਤੂੰ ਕਿਉਂ ਮਹਾਪੁਰਸ਼ਾਂ ਕੋਲੋਂ ਕੈਸੇ ਲੈਣਾ ਲਿਆ ਫੜਾ ਉਹਦੀ ਜੇਬ ਚੋਂ ਕੱਢ ਕੇ ਮੋੜਨ ਆ ਗਏ ਕਹਿੰਦੀ ਬਾਬਾ ਜੀ ਤੁਸੀਂ ਕਾਕੇ ਨੂੰ ਫਿਰ ਪੈਸੇ ਦੇ ਦਿੱਤੇ ਤੋਤੋਂ ਥੋੜੀ ਪੈਸੇ ਲੈਣੇ ਤੁਸੀਂ ਤਾਂ ਅਰਦਾਸ ਕਰੋ ਸਾਡਾ ਕਰਜ਼ਾ ਉਤਰ ਜਾਏ ਤੋ ਮਹਾਪੁਰਸ਼ ਇੱਕ ਤਾਂ ਉਦਾਸ ਹੋ ਗਏ ਕਹਿੰਦੇ ਬੀਬਾ ਨਹੀਂ ਲੈਣੇ ਫਿਰ ਇੱਥੇ ਰੱਖ ਲੈ ਤਿੰਨ ਦਿਨ ਉਹ ਜਿਹੜਾ ਲੜਕਾ ਸਕੂਟਰ ਕੋਲ ਖੜਾ ਹੈ ਉਹਦੇ ਮਨ 'ਚ ਆਇਆ ਵੀ ਜਿੰਨੀ ਦੇਰ ਬੀਬੀ ਆਉਂਦੀ ਹੈ ਉੰਨੀ ਦੇਰ ਮੈਂ ਸਕੂਟਰ ਸੜਕ ਪਾਰ ਕਰਕੇ ਪਰਲੇ ਪਾਸੇ ਥਲੋ ਜਾ ਉਹਨੇ ਉਹ ਪੁਰਾਣਾ ਜਿਹਾ ਸਕੂਟਰ ਸਟਾਰਟ ਕੀਤਾ ਤੇ ਜਦੋਂ ਸੜਕ ਪਾਰ ਕਰਨ ਲੱਗਾ ਦੂਜੇ ਪਾਸੇ ਨਾਲ ਦੇਖਿਆ ਤੇਜ਼ ਰਫ਼ਤਾਰ ਵਿੱਚ ਫੋਰ ਬਾਈਕ ਆਇਆ ਫੇਟ ਬੱਜੀ ਉੱਪਰੋਂ ਲੰਘ ਗਿਆ ਥਾਂ ਤੇ ਮਰ ਗਿਆ ਉਹ ਮਾਈ ਬੱਜੀ ਆਈ ਜਦ ਵੇਖਿਆ ਉਹਦਾ ਲੜਕਾ ਤਾਂ ਹਾਂ ਮਾਰ ਕੇ ਰੋਂ ਪਿੱਟਣ ਲੱਗ ਪਈ ਮਾਂ ਪਰਸ਼ ਜਾਂਦੇ ਜਾਂਦੇ ਉਹਨਾਂ ਪਰਾਂ ਨੂੰ ਤੁਰ ਪਏ ਉਹ ਮਾਈ ਰੋਂਦੀ ਪਿੱਟਦੀ ਕੋਲ ਨਹੀਂ ਮਗਰ ਆਈ ਆ ਕੇ ਕਹਿੰਦੀ ਮੈਂ ਤੇ ਮਾਰੀ ਗਈ ਬਾਬਾ ਜੀ ਲੁੱਟੀ ਗਿਓ ਮੇਰਾ ਲੜਕ ਤਮਾਪੁਰਸ਼ ਉਹ ਮਾਈ ਹਲ ਵੇਖ ਕੇ ਕਹਿੰਦੇ ਬੀਬਾ ਹੁਣ ਅਸੀਂ ਕੀ ਕਰ ਸਕਦੇ ਤੇਰੇ ਭਾਗ ਮਾਰੇ ਨੇ ਕਹਿੰਦੇ ਮਾਈ ਜਦੋਂ ਤੂੰ ਪਹਿਲੇ ਆਉਂਦਿਆਂ ਰੋਕ ਕੇ ਕਹਿੰਦੀ ਸੀ ਨਾ ਮੈਨੂੰ ਵੀ ਕਦੇ 4 ਦਿਨ ਸੁੱਖ ਦੇ ਮਿਲ ਲੈ ਸਾਡਾ ਵੀ ਕਦੇ ਕਰਜ਼ਾ ਲੈ ਜਾਏਗਾ ਕਹਿੰਦੇ ਉਦੋਂ ਹੀ ਤੇਰੇ ਲੜਕੇ ਵੱਲ ਵੇਖ ਕੇ ਸਾਨੂੰ ਸਮਝ ਪੈ ਗਈ ਸੀ ਇਹਦੀ ਉਮਰ ਹੀ 20 ਮਿੰਟ ਰਹਿ ਗਈ ਹੈ ਇਹਦੇ ਕਿੱਥੋਂ ਕਰਜ਼ਾ ਲੈਣਗੇ ਕਹਿੰਦੇ ਮਾਈ ਅਸੀਂ 2 ਵਾਰ 50 ਰੁਪਏ ਦਿੱਤੇ ਤੈਨੂੰ ਪੁਲਿਖਾ ਪੈ ਗਿਆ ਉਹ ਪੈਸੇ ਨਹੀਂ ਸੀ ਉਹ ਗੁਰੂ ਨਾਨਕ ਦੇ ਘਰੋਂ 50 ਸਾਲ ਦੀ ਉਮਰ ਦੇ ਰਏ ਸੀ ਤੂੰ ਬਚਨੇ ਨਹੀਂ ਕਮਾ ਸਕੀ ਜਾਤੇ ਸਾਧੂ ਦੀ ਸੰਗਤ ਨਾਲ ਜਾਂ ਫਿਰ ਬਜਾ ਬਾਬਾ ਇਸ਼ਤ ਸਿੰਘ ਦੀ ਨਾਨਕਸਰ ਵਾਲੇ ਉਹਨਾਂ ਨੂੰ ਕਿਸੇ ਨੇ ਪੁੱਛਿਆ ਕਹਿੰਦੇ ਮਹਾਂਪੁਰਸ਼ ਕਿੰਨੇ ਪੜੇ ਕਹਿੰਦੇ ਤਿੰਨ ਕਲਾਸ ਕਹਿੰਦੇ ਜੀ ਤਿੰਨ ਕਹਿੰਦੇ ਬਸ ਸਤ ਵਚਨ ਸਤ ਵਚਨ ਸਤ ਵਚਨ ਹੋਰ ਕੋਈ ਕਲਾਸੇ ਨਹੀਂ ਪੜੇ